ਸਤਿ ਸ੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ Kabaddi ਫਾਈਨਲ ਰਿਜ਼ਲਟਾਂ ਦੀ ਵੀਡੀਓ। ਪਹਿਲੇ Kabaddi ਕੱਪ ਦੀ ਗੱਲ ਕਰੀਏ ਤਾਂ Kabaddi ਕੱਪ ਅਜਨਾਲਾ, ਜਿੱਥੇ ਪਹਿਲਾ ਇਨਾਮ 61,000, ਦੂਸਰਾ ਇਨਾਮ 51,000, ਬੈਸਟ ਰੇਡਰ ਤੇ ਜਾਫੀ ਲਈ ਸਰਪ੍ਰਾਈਜ਼ ਸੀ। ਇੱਥੇ ਆਲ ਓਪਨ ਦੀਆਂ ਚਾਰ ਕਲੱਬਾਂ ਦੇ ਮੈਚ ਕਰਵਾਏ ਗਏ, ਜਿਨ੍ਹਾਂ ਵਿੱਚ ਫਾਈਨਲ ਮੈਚ ਰਾਮਦਾਸ USA versus Amritsar Majha ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਅੰਮ੍ਰਿਤਸਰ ਮਾਝਾ ਦੀ ਟੀਮ ਰਹੀ ਤੇ ਸੈਕੰਡ ਰਾਮਦਾਸ USA ਦੀ ਟੀਮ ਰਹੀ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਸ਼ੇਰਾ ਮੀਰਕੋਟੀਆ 12 ਕਬੱਡੀਆਂ 10 ਨੰਬਰ ਲੈ ਕੇ ਬੈਸਟ ਰਿਹਾ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਮਜੀਠੇ ਵਾਲਾ ਅਭੀ 4 ਜੱਫੇ ਲਾ ਕੇ ਬੈਸਟ ਰਿਹਾ। ਅੱਗੇ ਗੱਲ ਕਰਦੇ ਹਾਂ Kabaddi ਇੱਕ ਪਿੰਡ ਓਪਨ ਤਿੰਨ ਬਾਹਰੋਂ ਪਿੰਡ ਬੱਸੀ ਗੁੱਜਰਾਂ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ 71,000, ਦੂਜਾ ਇਨਾਮ 51,000 ਤੇ ਬੈਸਟਾਂ ਲਈ 31-31 ਹਜ਼ਾਰ ਸੀ। ਇੱਥੇ ਫਾਈਨਲ ਮੈਚ ਘਲੋਟੀ ਵਰਸਸ ਧਨੌਰੀ ਦੀਆਂ ਟੀਮਾਂ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਟੀਮ ਧਨੌਰੀ ਦੀ ਰਹੀ ਤੇ ਸੈਕੰਡ ਘਲੋਟੀ ਦੀ ਟੀਮ ਰਹੀ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਗਗਨ ਜੋਗੇਵਾਲ 9 ਕਬੱਡੀਆਂ 7 ਨੰਬਰ ਲੈ ਕੇ ਬੈਸਟ ਰਿਹਾ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ 5 ਟੱਚ 3 ਜੱਫੇ ਅੰਮ੍ਰਿਤਪਾਲ ਸ਼ੇਰੂ ਧਨੌਰੀ ਬੈਸਟ ਜਾਫੀ ਰਿਹਾ ਤੇ ਬੈਸਟਾਂ ਲਈ ਇੱਥੇ 31-31 ਹਜ਼ਾਰ ਸੀ। ਤੇ ਮੇਰੇ ਮਿੱਤਰੋ, ਅਗਲੇ Kabaddi ਕੱਪ ਤੋਂ ਪਹਿਲਾਂ ਇੱਕ ਰਾਤ ਵੱਡਾ ਸਨਮਾਨ ਕੀਤਾ ਗਿਆ ਜੰਟੇ ਧਾਲੀਵਾਲ ਦਾ। ਜੰਟੇ ਧਾਲੀਵਾਲ ਦਾ ਮੇਰੇ ਮਿੱਤਰੋ ਕਹਿੰਦੇ 4x4 Arjun ਨਾਲ ਕੀਤਾ ਗਿਆ। ਬਾਕੀ ਜੰਟੇ ਦੀ ਖੇਡ ਤੁਹਾਨੂੰ ਕਿਵੇਂ ਲੱਗਦੀ ਹੈ, ਲਾਈਕ ਕਮੈਂਟ ਜ਼ਰੂਰ ਕਰਨਾ। ਅਗਲੇ Kabaddi ਟੂਰਨਾਮੈਂਟ ਦੀ ਗੱਲ ਕਰੀਏ ਤਾਂ ਕਕਰਾਲਾ ਕਰਵਾਇਆ ਗਿਆ। ਇੱਥੇ ਤਿੰਨ ਬਾਹਰੋਂ, ਪਹਿਲਾ ਇਨਾਮ 51,000, ਦੂਸਰਾ ਇਨਾਮ 41,000 ਤੇ ਬੈਸਟਾਂ ਨੂੰ ਇੱਥੇ 51-5100 ਰੁਪਏ ਸੀ। ਇੱਥੇ ਫਾਈਨਲ ਮੈਚ ਕਾਤਰੋਂ ਵਰਸਸ ਢੰਡੋਲੀ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਟੀਮ ਢੰਡੋਲੀ ਦੀ ਰਹੀ ਤੇ ਸੈਕੰਡ ਕਾਤਰੋਂ। ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਲਵਲੀ ਤੋਲਾਵਾਲੀਆ 7 ਕਬੱਡੀਆਂ 6 ਨੰਬਰ ਲੈ ਕੇ ਬੈਸਟ ਰਿਹਾ ਤੇ ਬੈਸਟ ਜਾਫੀ ਇਕਬਾਲ ਕਾਤਰੋਂ ਨੇ 3 ਟੱਚ 2 ਜੱਫੇ ਲਾ ਕੇ ਬੈਸਟ ਰਿਹਾ ਤੇ ਬੈਸਟਾਂ ਨੂੰ ਇੱਥੇ 51-5100 ਸੀ। ਦੋਸਤੋ, ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਵਿੱਚ।